ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਅੰਤਰਜਾਮੀ ਪੁਰਖ ਬਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਧੂਰੇ। ਆਪ ਸਾਰੀਆਂ ਸੰਗਤਾਂ ਨੂੰ ਮਹਾਂਪੁਰਖਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਮਹਾਂਪੁਰਖਾਂ ਨੂੰ ਨਮਸਕਾਰ ਕਰਦਿਆਂ ਹੋਇਆਂ ਦਾਸ ਇੱਕ ਕਵਿਤਾ ਦੀ ਹਾਜ਼ਰੀ ਭਰੇਗਾ। ਗੁਣ ਰਸਕੀ ਆਦਮੀ ਜੋ ਵਿਦਿਆਵੰਤ ਕਲਾ ਪਰਵੀਨ, ਹਰ ਪਲ ਪ੍ਰਸੰਨ ਰਹਿੰਦੇ ਬਿਰਤੀ ਸਦਾ ਰਾਮ ਰਸ ਲੀਨ। ਸਭ ਦੇ ਸੁਭ ਚਿੰਤਕ ਜੋ ਕਰਦੇ ਰਹਿਣ ਸਦਾ ਉਪਕਾਰ, ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਹੋਰਾਂ ਲਈ ਸਿਆਣੇ ਜੋ ਹੁੰਦੇ ਆਪਣੇ ਲਈ ਅਣਜਾਣ, ਖੁਦ ਮੌਜ ਮਸਤ ਰਹਿੰਦੇ ਵਧਾਉਂਦੇ ਦੂਸਰਿਆਂ ਦੀ ਸ਼ਾਨ। ਕਾਰਨ ਬਿਨ ਮਿੱਤਰ ਜੋ ਤੇ ਮਿੱਠ ਬੋਲੇ ਸਦਾ ਬਹਾਰ, ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਮਨ ਬਚ ਕਰਮ ਕਰਕੇ ਜਿਹੜੇ ਕਰਦੇ ਸਦਾ ਭਲਾਈ, ਜਿਉਂ ਬੱਦਲ ਮੌਸਮ ਦੇ ਵਰਸ ਕੇ ਕਰਦੇ ਸੁਖੀ ਲੁਕਾਈ। ਚੰਦਨ ਸਮ ਸ਼ੀਤਲ ਜੋ ਸੋਹਣੇ ਪੌਦੇ ਜੋ ਫਲਦਾਰ, ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਜਿਨ੍ਹਾਂ ਵਿੱਚ ਹੁੰਦਾ ਨਹੀਂ ਕੁਲ ਧਨ ਰੂਪ ਰਾਜ ਦਾ ਮਾਨ, ਤ੍ਰਿਗੁਣ ਤੋਂ ਉੱਪਰ ਜੋ ਸਮਝਦੇ ਹਾਨੀ ਲਾਭ ਸਮਾਨ। ਆਦਰਸ਼ ਜਮਾਨੇ ਲਈ ਰੱਖਦੇ ਸ਼ੁੱਧ ਆਚਾਰ ਵਿਚਾਰ, ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਉਹਨਾਂ ਚੋਂ ਆਉਂਦੀ ਏ ਮਿੱਠੀ ਮਹਿਕ ਜਿਵੇਂ ਕਸਤੂਰੀ, ਨਾਜ਼ੁਕ ਦਿਲ ਸੋਹਣੇ ਜੋ ਮਸਤੀ ਭਿੰਨੇ ਨੈਣ ਸਰੂਰੀ। ਜਿਨ੍ਹਾਂ ਚਿਤ ਚੋਰਾਂ ਦੇ ਹੁੰਦਾ ਸਾਹ ਸਾਹ ਵਿੱਚ ਪਿਆਰ, ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਖੁਸ਼ਕਿਸਮਤ ਬੰਦੇ ਓ ਜਿਹੜੇ ਕਰਨ ਤਿਨਾਂ ਦੀ ਸੇਵਾ, ਤਿਨਾਂ ਦੀ ਸੇਵਾ ਚੋਂ ਮਿਲਦਾ ਮੁਕਤ ਮਹਾਪਦ ਮੇਵਾ। ਦੁਨੀਆ ਵਿੱਚ ਕਰਦੇ ਜੋ ਸ਼ਰਧਾ ਭਗਤੀ ਦਾ ਪ੍ਰਚਾਰ, ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਨੈਣਾਂ ਵਿੱਚ ਮਿਰਗਾਂ ਦੇ ਜਿਸ ਨੇ ਧੁਰ ਤੋਂ ਕਾਜਲ ਪਾਇਆ, ਉਸ ਮਹਾਂ ਮੁਸੱਵਰ ਨੇ ਅਦਭੁਤ ਪੰਛੀ ਮੋਰ ਬਣਾਇਆ। ਉਹ ਬ੍ਰਹਮਦੇਵ ਪਾਉਂਦਾ ਸ਼ੁਭ ਗੁਣ ਸੰਤਾਂ ਵਿੱਚ ਕਰਤਾਰ, ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਉਹਨਾਂ ਸਤਿਪੁਰਖਾਂ ਨੂੰ ਸਾਡੀ ਨਮਸਕਾਰ ਲੱਖ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।